ਇਸ ਸਟੈਚੂ ਦੇ ਉੱਤੇ ਇੱਕ ਝੰਡਾ ਲਾਇਆ ਗਿਆ, ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ ਗਏ।
ਇਹ ਉਹ ਰਾਖਸ਼ ਹੈ ਜਿਸ ਨੇ ਭਾਰਤ ਦਾ ਸੰਵਿਧਾਨ ਲਿਖਿਆ।
ਜੇਕਰ ਉਸ ਮਹਾਨ ਰਹਿਬਰ ਦਾ ਅਪਮਾਨ ਹੁੰਦਾ ਤਾਂ ਫਿਰ ਅਸੀਂ ਕਿੱਥੇ ਸੁਰੱਖਿਅਤ ਹਾਂ? ਪੰਜਾਬ ਸਰਕਾਰ ਹਾਏ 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 ਹਾਏ। ਉਹ ਇਹ ਪਹਿਲੀ ਘਟਨਾ ਨਹੀਂ ਪੰਨੂ ਦੀ, ਉਹ ਬਾਰ-ਬਾਰ ਸਮਾਜ ਵਿੱਚ ਵੰਡੀਆਂ ਪਾਉਣ ਦੀ ਵਿਉਂਤਬੰਦੀ ਬਾਹਰ ਬੈਠਾ ਕਰਦਾ। ਸਰਕਾਰ ਦੇ ਨਾਲ ਗੱਲ ਕਰਕੇ ਉਸ ਬੰਦੇ ਨੂੰ ਉੱਥੋਂ ਲਿਆ ਕੇ, ਅਮਰੀਕਾ 'ਚ ਜਿੱਥੇ ਹੀ ਬੈਠਾ ਉਹ, ਉੱਥੋਂ ਲਿਆ ਕੇ ਭਾਰਤ ਦੀ ਜੇਲ੍ਹ ਦੇ ਵਿੱਚ ਉਹਨੂੰ ਦੇਣਾ ਚਾਹੀਦਾ। ਬਾਬਾ ਸਾਹਿਬ ਨੂੰ ਉਹਨੇ ਰਾਖਸ਼ ਤੱਕ ਦਾ ਸੰਬੋਧਨ ਕੀਤਾ। ਸਤਿਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਨੂੰ ਅਸੀਂ ਸਤਿਕਾਰ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਆ, ਉਹਨੇ ਉਸ ਉਸ ਆਪਣੀ ਵੀਡੀਓ ਵਿੱਚ ਵੀ ਗੁਰੂ ਸਾਹਿਬ ਨੂੰ ਵੀ ਮੰਦਾ ਬੋਲਿਆ।
ਇਹ ਡਾਕਟਰ ਅੰਬੇਦਕਰ ਤੁਹਾਡਾ ਗੁਰੂ ਨਹੀਂ ਹੈ, ਤੁਹਾਡਾ ਗੁਰੂ ਹੈ ਭਗਤ ਰਵਿਦਾਸ।
ਪੰਨੂ ਆ, ਉਹ ਇੱਕ ਜਾਅਲੀ ਸਿੱਖ ਹੈ, ਉਹ ਸਿੱਖ ਹੀ ਨਹੀਂ ਹੈ। ਨਾ ਤਾਂ ਉਹਨੇ ਕੇਸ ਰੱਖੇ ਹੋਏ ਆ ਔਰ ਦਾੜ੍ਹੀ ਵੀ ਉਹ ਕਟਵਾਉਂਦਾ। ਉਹ ਉਹ ਤਾਂ ਇੱਕ ਆਰ ਐਸ ਐਸ ਦਾ ਵਿਅਕਤੀ, ਏਜੰਸੀਆਂ ਦਾ ਬੰਦਾ ਆ ਔਰ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਸਿੱਖ ਔਰ ਦਲਿਤ ਉਹਨੂੰ ਆਪਸ ਵਿੱਚ ਵੰਡਣਾ ਚਾਹੁੰਦਾ। ਇਨਸਾਫ ਪਸੰਦ ਸਭਾਵਾਂ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਜਿਹੜਾ ਹਮਲਾ ਉਹ ਡਾਕਟਰ ਅੰਬੇਡਕਰ ਤੇ ਨਹੀਂ ਹੋਇਆ, ਇਹ ਹਮਲਾ ਦੇਸ਼ ਤੇ ਹੋਇਆ। ਬਾਬਾ ਸਾਹਿਬ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ, ਬਹੁਜਨ ਸਮਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਾਬਾ ਸਾਹਿਬ ਦਾ ਨਿਰਾਦਰ ਕਰਨ ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਬਾਬਾ ਸਾਹਿਬ ਦਾ ਨਿਰਾਦਰ ਕਰਨ ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਬਾਬਾ ਸਾਹਿਬ ਦਾ ਨਿਰਾਦਰ ਕਰਨ ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਬਹੁਜਨ ਸਮਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਾਬਾ ਸਾਹਿਬ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ, ਬਾਬਾ ਸਾਹਿਬ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ। ਬਹੁਜਨ ਸਮਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਾਬਾ ਸਾਹਿਬ ਦਾ ਨਿਰਾਦਰ ਕਰਨ ਵਾਲੇ ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ।
ਪੰਜਾਬ ਦੇ ਅੰਦਰ ਜ਼ਿਲ੍ਹਾ ਜਲੰਧਰ ਤੇ ਤਹਿਸੀਲ ਫਿਲੌਰ, ਸ਼ਹਿਰ ਫਿਲੌਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਰਾਮਗੜ੍ਹ ਨੰਗਲ, ਜਿੱਥੇ ਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਸਟੈਚੂ ਤੁਸੀਂ ਦੇਖ ਰਹੇ ਹੋ ਲੱਗਾ ਹੋਇਆ। ਬੀਤੇ ਕੱਲ੍ਹ ਰਾਤ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਸਟੈਚੂ ਦੇ ਉੱਤੇ ਇੱਕ ਝੰਡਾ ਲਾਇਆ ਗਿਆ, ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ ਗਏ, ਜਿਸ ਕਰਕੇ ਕੱਲ੍ਹ ਸਵੇਰ ਤੋਂ ਪੂਰੇ ਭਾਰਤ ਦੇ ਵਿੱਚ ਸ਼ਡਿਊਲਡ ਕਾਸਟ ਭਾਈਚਾਰੇ ਦੇ ਮਨਾਂ ਦੇ ਵਿੱਚ ਭਾਰੀ ਰੋਸ ਹੈ।
ਸ਼ਡਿਊਲਡ ਕਾਸਟ ਭਾਈਚਾਰੇ ਦੇ ਨਾਲ ਨਾਲ ਵੱਖ-ਵੱਖ ਜਥੇਬੰਦੀਆਂ, ਜਨਰਲ ਕਮਿਊਨਿਟੀ ਨੇ ਵੀ ਬਹੁਤ ਸਾਰਾ ਇਸ ਘਟਨਾਕ੍ਰਮ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਹੈ ਕਿ ਇਹ ਗੱਲ ਭਾਰਤ ਦੇ ਵਾਸਤੇ, ਪੰਜਾਬ ਦੇ ਵਿੱਚ ਬਹੁਤ ਨਿੰਦਣਯੋਗ ਹੈ, ਮਾੜੀ ਹੈ। ਕੱਲ੍ਹ ਇਸ ਸਥਾਨ ਤੇ ਖਾਸ ਸ਼ਖਸੀਅਤਾਂ ਨੇ ਵੀ ਪਹੁੰਚ ਕੀਤੀ ਹੈ, ਆਪਣੇ ਆਪਣੇ ਪੱਖ ਰੱਖੇ ਹੈ, ਰੋਸ ਜ਼ਾਹਰ ਕੀਤਾ ਹੈ ਤੇ ਬਹੁਜਨ ਸਮਾਜ ਪਾਰਟੀ ਦੀ ਅਗਵਾਈ ਦੇ ਵਿੱਚ ਦਲਿਤ ਸਮਾਜ ਦੇ ਵੱਲੋਂ, ਸ਼ਡਿਊਲਡ ਕਾਸਟ ਭਾਈਚਾਰੇ ਦੇ ਵੱਲੋਂ, ਬਹੁਜਨ ਸਮਾਜ ਦੇ ਵੱਲੋਂ ਪੱਕਾ ਧਰਨਾ ਲਾ ਦਿੱਤਾ ਹੈ। ਭਾਵੇਂ ਕਿ ਕੱਲ੍ਹ ਦਬਾਅ ਦੇ ਨਾਲ, ਰੋਸ ਦੇ ਨਾਲ ਸ਼ਹਿਰ ਫਿਲੌਰ ਦੀ ਪੁਲਿਸ ਵੱਲੋਂ ਐਫ ਆਈ ਆਰ ਲਾਂਚ ਕਰ ਦਿੱਤੀ ਹੈ, ਪਰ ਸ਼ਡਿਊਲਡ ਕਾਸਟ ਭਾਈਚਾਰਾ, ਬਹੁਜਨ ਸਮਾਜ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ, ਅਸੀਂ ਧਰਨੇ ਤੇ ਬੈਠ ਗਏ ਹਾਂ, ਧਰਨਾ ਉਦੋਂ ਚੱਕਾਂਗੇ ਜਦੋਂ ਇਹ ਸ਼ਰਾਰਤ ਜਿਨ੍ਹਾਂ ਲੋਕਾਂ ਨੇ ਕੀਤੀ ਹੈ ਉਹਨਾਂ ਨੂੰ ਫੜ ਕੇ ਜੇਲ੍ਹ ਨਹੀਂ ਭੇਜ ਦਿੱਤਾ ਜਾਂਦਾ। ਇਸੇ ਹੀ ਘਟਨਾਕ੍ਰਮ ਦੇ ਦੌਰਾਨ ਖਾਲਿਸਤਾਨ ਦੇ ਮੁਖੀ ਕਹਾਉਣ ਵਾਲੇ ਵੱਲੋਂ ਵਿਦੇਸ਼ ਤੋਂ ਪੰਨੂ ਦੇ ਵੱਲੋਂ ਵੀ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਵਿਰੋਧ ਦੇ ਵਿੱਚ ਉਹਨਾਂ ਦੀ ਸ਼ਾਨ ਦੇ ਖਿਲਾਫ ਭੱਦੀ ਸ਼ਬਦਾਵਲੀ ਜਿਹੜੀ ਵਰਤੀ ਹੈ, ਉਹਦੇ ਨਾਲ ਵਰਲਡ ਲੈਵਲ ਤੇ ਪੂਰੇ ਵਿਸ਼ਵ ਪੱਧਰ ਦੇ ਉੱਤੇ ਬਹੁਤ ਮਾੜਾ ਜਿਹੜਾ ਇਹਦਾ ਮੈਸੇਜ ਗਿਆ। ਖਾਸ ਕਰਕੇ ਬਹੁਜਨ ਸਮਾਜ ਦੇ ਵੱਲੋਂ ਵੱਖ-ਵੱਖ ਥਾਵਾਂ ਤੋਂ, ਦੇਸ਼ ਵਿਦੇਸ਼ ਤੋਂ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ 'ਚ ਆਪਣਾ ਰੋਸ ਜ਼ਾਹਰ ਕੀਤਾ ਔਰ ਮੰਗ ਕੀਤੀ ਜਾ ਰਹੀ ਹੈ ਕਿ ਇਹ ਸ਼ਰਾਰਤੀ ਅਨਸਰਾਂ ਨੂੰ ਬਹੁਤ ਜਲਦ ਦੇਸ਼ ਵਿਰੋਧੀ ਪਰਚਾ ਪਾ ਕੇ ਜੇਲ੍ਹ 'ਚ ਭੇਜਿਆ ਜਾਵੇ ਤਾਂ ਕਿ ਬਾਕੀ ਜਿਹੜੇ ਲੋਕ ਹੈ ਉਹਨਾਂ ਨੂੰ ਵੀ ਅਕਲ ਆ ਸਕੇ। ਤੇ ਹੋਰ ਨਾਲ ਇਸ ਪ੍ਰੋਟੈਸਟ ਦੇ ਵਿੱਚ ਅੱਜ ਦੂਜਾ ਦਿਨ ਹੈ। ਬੀਤੀ ਰਾਤ ਵੀ ਇੱਥੇ ਲੋਕ ਜਿਹੜੇ ਬਾਬਾ ਸਾਹਿਬ ਨੂੰ ਇਹ ਫੋਲੋਵਰ ਹੈਗੇ ਆ, ਉਹ ਇੱਥੇ ਰਾਤ ਸੁੱਤੇ ਆ। ਇਸੇ ਤਰੀਕੇ ਦੇ ਨਾਲ ਅੱਜ ਵੀ ਧਰਨਾ ਜਾਰੀ ਹੈ। ਇਹ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਿੰਨਾ ਚਿਰ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਫੜ ਕੇ ਜੇਲ੍ਹ ਨਹੀਂ ਭੇਜਿਆ ਜਾਂਦਾ। ਇਹ ਜਿਹੜਾ ਧਰਨਾ ਹੈ, ਖੁਸ਼ੀ ਰਾਮ ਸਰਪੰਚ, ਮੈਂਬਰ ਪੰਚਾਇਤ ਨੇ ਨੇ ਮਿਸਿਜ ਸਰਪੰਚ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ। ਆਪਾਂ ਪੁੱਛਾਂਗੇ ਇਹਨਾਂ ਨੂੰ। ਜੈ ਭੀਮ ਜੀ।
ਮੈਂ ਪੁੱਠਾ ਤੁਹਾਡਾ। ਜੈ ਭੀਮ, ਜੈ ਭਾਰਤ। ਜਿਸ ਤਰ੍ਹਾਂ ਕਿ ਮੈਂ ਪਹਿਲਾਂ ਤਾਂ ਧੰਨਵਾਦੀ ਹਾਂ ਕਿ Kanshi T V ਨੇ ਉਪਰਾਲਾ ਕੀਤਾ ਕਿ ਇਸ ਧਰਨੇ ਨੂੰ ਲਾਈਵ ਕਰ ਰਹੇ ਹੋ ਤੁਸੀਂ। ਦੋ ਹਜ਼ਾਰ ਅਠਾਰਾਂ ਤੋਂ ਜਿਹੜਾ ਸੁਸ਼ੋਭਿਤ ਆ ਔਰ ਸੱਤ ਸਾਲ ਬਾਅਦ ਕਿਸੇ ਸ਼ਰਾਰਤੀ ਅਨਸਰ ਨੇ ਸਮਾਜਿਕ ਭਾਈਚਾਰੇ ਦਾ ਤਾਣਾ ਬਾਣਾ ਉਲਝਾਉਣ ਦੇ ਲਈ, ਨਫ਼ਰਤ ਫੈਲਾਉਣ ਦੇ ਲਈ ਜਿਹੜਾ ਇੱਥੇ ਖਾਲਿਸਤਾਨ ਦੇ ਜਿੰਦਾਬਾਦ ਦੇ ਨਾਅਰੇ ਲਿਖੇ ਔਰ ਸ਼ਸਤਰਾਂ ਦਾ ਰਾਜ ਸਥਾਪਿਤ ਕਰਨ ਦੇ ਨਾਅਰੇ ਔਰ ਝੰਡੇ ਲਾਏ। ਬਹੁਜਨ ਸਮਾਜ ਪਾਰਟੀ ਦੇ ਸਟੇਟ ਦੇ ਪ੍ਰੈਜ਼ੀਡੈਂਟ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਵੀ ਕੱਲ੍ਹ ਆਏ ਔਰ ਉਹਨਾਂ ਦੇ ਉੱਚ ਅਫਸਰਾਂ ਨਾਲ ਗੱਲ ਕੀਤੀ। ਉਹਨਾਂ ਦੇ ਪ੍ਰੈਸ਼ਰ ਹੇਠ, ਜਿਹੜਾ ਬਹੁਜਨ ਸਮਾਜ ਪਾਰਟੀ ਦੇ ਦਬਾਅ ਹੇਠ ਆ ਕੇ ਸਰਕਾਰ ਨੇ, ਪੰਜਾਬ ਦੀ ਪੁਲਿਸ ਨੇ, ਥਾਣਾ ਫਿਲੌਰ ਨੇ ਪਰਚਾ ਤਾਂ ਦਰਜ ਕੀਤਾ, ਪਰ ਕੁਛ ਉਹਦੇ ਵਿੱਚ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਕਮੀਆਂ, ਧਾਰਾਵਾਂ ਦੀ ਕਮੀ ਜਿਹੜੀ ਰੱਖੀ ਗਈ ਹੈ। ਅਸੀਂ ਫੈਸਲਾ ਕੀਤਾ ਪਾਰਟੀ ਨੇ ਔਰ ਸਾਡੇ ਸਮੂਹ ਗ੍ਰਾਮ ਪੰਚਾਇਤ ਨੇ ਔਰ ਬਾਕੀ ਸਾਡੇ ਸਾਥੀਆਂ ਨੇ, ਇਲਾਕੇ ਦਿਆਂ ਨੇ ਮਹਿਸੂਸ ਕੀਤਾ ਕਿ ਜਦ ਤੱਕ ਦੋਸ਼ੀ ਕੋਈ ਫੜਿਆ ਨਹੀਂ ਜਾਂਦਾ, ਜਦ ਤੱਕ ਧਾਰਾਵਾਂ ਚੇਂਜ ਨਹੀਂ ਕੀਤੀਆਂ ਜਾਂਦੀਆਂ, ਉਹ 'ਤੇ ਵਾਧਾ ਜ਼ੁਲਮ ਨਹੀਂ ਕੀਤਾ ਜਾਂਦਾ, ਜਦ ਤੱਕ ਅਸੀਂ ਲਗਾਤਾਰ ਬਾਬਾ ਸਾਹਿਬ ਨੇ ਜਿੱਥੇ ਸਾਰੀ ਜ਼ਿੰਦਗੀ ਆਪਣੀ ਲਾ ਕੇ ਸਮਾਜ ਨੂੰ ਦੀ ਉੱਨਤੀ, ਤਰੱਕੀ, ਬਿਹਤਰੀ ਦੇ ਲਈ ਆਪਣਾ ਜੀਵਨ, ਆਪਣਾ ਪਰਿਵਾਰ ਦੀ ਦੇਖ ਰੇਖ ਨਹੀਂ ਕੀਤੀ, ਪੂਰੇ ਸਮਾਜ ਦੀ ਦੇਖ ਰੇਖ ਕੀਤੀ ਆ, ਜੇਕਰ ਉਸ ਮਹਾਨ ਰਹਿਬਰ ਦਾ ਅਪਮਾਨ ਹੁੰਦਾ ਤਾਂ ਫਿਰ ਅਸੀਂ ਕਿੱਥੇ ਸੁਰੱਖਿਅਤ ਹਾਂ? ਅਸੀਂ ਪ੍ਰਣ ਕੀਤਾ ਕਿ ਜਦ ਤੱਕ ਬਾਬਾ ਸਾਹਿਬ ਦਾ ਸਨਮਾਨ ਦੁਬਾਰਾ ਬਹਾਲ ਨਹੀਂ ਹੋ ਜਾਂਦਾ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਅਸੀਂ ਪੱਕਾ ਮੋਰਚਾ ਲਾ ਕੇ ਬੈਠੇ ਹਾਂ ਇੱਥੇ। ਉਹਦੇ ਨਾਲ ਨਾਲ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਪੰਜਾਬ ਸਰਕਾਰ ਜਿਹੜੀ ਆ ਉਹ ਪੂਰੀ ਤਰ੍ਹਾਂ ਫੇਲ ਆ। ਇਸ ਤੋਂ ਪਹਿਲਾਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਨੂੰ ਖੰਡਿਤ ਕੀਤਾ ਗਿਆ। ਜਿਸ ਦਿਨ ਭਾਰਤ ਦੇ ਸੰਵਿਧਾਨ ਦੀ ਦਾ ਨਿਰਮਾਣ ਰੱਖਿਆ ਗਿਆ, ਨੀਂਹ ਰੱਖੀ ਗਈ ਛੱਬੀ ਜਨਵਰੀ ਨੂੰ, ਉੱਦਣ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨਿਰਾਦਰ। ਔਰ ਜਿਸ ਦਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਭਾਰਤ ਰਤਨ ਦਾ ਅਵਾਰਡ ਦਿੱਤਾ ਇਕੱਤੀ ਮਾਰਚ ਨੂੰ, ਉੱਦਣ ਵੀ ਡਾਕਟਰ ਅੰਬੇਡਕਰ ਸਾਹਿਬ ਦਾ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਨਿਰਾਦਰ ਕੀਤਾ ਗਿਆ। ਜਿਹਦੇ ਨਾਲ ਮੈਂ ਸੋਚਦਾ ਕਿ ਕਿਸੇ ਐਸਸੀ ਕਮਿਊਨਿਟੀ ਜਾਂ ਬਾਬਾ ਸਾਹਿਬ ਦਾ ਅਪਮਾਨ ਨਹੀਂ, ਇਹ ਪੂਰੇ ਦੇਸ਼ ਦਾ ਅਪਮਾਨ ਆ, ਕਿਉਂਕਿ ਬਾਬਾ ਸਾਹਿਬ ਨੇ ਕਿਸੇ ਜਾਤੀ, ਕਿਸੇ ਵਿਅਕਤੀ ਵਿਸ਼ੇਸ਼ ਦੇ ਲਈ ਭਾਰਤ ਦਾ ਸੰਵਿਧਾਨ ਨਹੀਂ ਲਿਖਿਆ। ਭਾਰਤ ਦੇ ਸੰਵਿਧਾਨ ਦੇ ਮੁਤਾਬਕ ਪੂਰਾ ਦੇਸ਼ ਜਿਹੜਾ ਆ ਉਹ ਚੱਲਦਾ। ਜੇਕਰ ਬਾਬਾ ਸਾਹਿਬ ਦਾ ਨਿਰਾਦਰ ਆ, ਜੇਕਰ ਇਸ ਸੰਵਿਧਾਨ ਨੂੰ ਮੰਨ ਨਾ ਮੰਨਣ ਦੀ ਗੱਲ ਹੋਵੇ, ਤਾਂ ਮੈਂ ਸੋਚਦਾ ਕਿ ਉਹ ਦੇਸ਼ ਵਿਰੋਧੀ ਆ। ਔਰ ਜੇ ਦੋ ਦੇਸ਼ ਵਿਰੋਧੀ ਆ ਤਾਂ ਉੱਤੇ ਸਾਡੇ ਸਟੇਟ ਪ੍ਰੈਜ਼ੀਡੈਂਟ ਨੇ ਵੀ ਕੱਲ੍ਹ ਗੱਲ ਰੱਖੀ ਸੀ ਮੀਡੀਆ ਮੂਹਰੇ ਕਿ ਉੱਤੇ ਐਨ ਐਸ ਏ ਲੱਗਣਾ ਚਾਹੀਦਾ, ਔਰ ਅਸੀਂ ਵੀ ਮੰਗ ਕਰਦੇ ਹਾਂ ਕਿ ਉੱਤੇ ਤੁਰੰਤ ਐਨ ਐਸ ਏ ਲੱਗ ਕੇ। ਔਰ ਦੂਜੀ ਸਭ ਤੋਂ ਵੱਡੀ ਗੱਲ ਆ ਕਿ ਉਹ ਇਹ ਪਹਿਲੀ ਘਟਨਾ ਨਹੀਂ ਪੰਨੂ ਦੀ, ਉਹ ਬਾਰ-ਬਾਰ ਸਮਾਜ ਵਿੱਚ ਵੰਡੀਆਂ ਪਾਉਣ ਦੀ ਵਿਉਂਤਬੰਦੀ ਬਾਹਰ ਬੈਠਾ ਕਰਦਾ। ਮੈਨੂੰ ਭਾਰਤ ਸਰਕਾਰ ਨੂੰ ਵੀ ਚਾਹੀਦਾ ਕਿ ਉੱਥੇ ਦੀਆਂ ਸਰਕਾਰ ਦੇ ਨਾਲ ਗੱਲ ਕਰਕੇ ਉਸ ਬੰਦੇ ਨੂੰ ਉੱਥੋਂ ਲਿਆ ਕੇ, ਅਮਰੀਕਾ 'ਚ ਜਿੱਥੇ ਹੀ ਬੈਠਾ ਉਹ, ਉੱਥੋਂ ਲਿਆ ਕੇ ਭਾਰਤ ਦੀ ਜੇਲ੍ਹ ਦੇ ਵਿੱਚ ਉਹਨੂੰ ਦੇਣਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਤੌਰ ਤੇ ਸਿੱਖ ਔਰ ਦਲਿਤ ਸਿੱਖ ਔਰ ਦਲਿਤ ਭਾਈਚਾਰੇ ਨੂੰ ਆਪਸ ਵਿੱਚ ਲੜਾਉਣ ਦੀ ਸਾਜ਼ਿਸ਼ ਆ, ਉਹਨੂੰ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਪੂਰਾ ਨਹੀਂ ਹੋਣ ਦਿਆਂਗੇ। ਅਸੀਂ ਜਿਹੜੀ ਉਹ ਜਿਸ ਮਨਸੂਬੇ ਨਾਲ ਉਹਨੇ ਕੰਮ ਕਰਤਾ ਸੀ ਕਿ ਮੈਂ ਇੱਦਾਂ ਕੁਛ ਕਰੂੰਗਾ ਤੇ ਸ਼ਾਇਦ ਪੰਜਾਬ ਦੇ ਵਿੱਚ ਦੰਗਾ ਭੜਕ ਜਾਊਗਾ, ਅਸੀਂ ਸਿਰਫ ਸ਼ਾਂਤਮਈ ਬੈਠੇ ਹਾਂ।
ਪੁਲਿਸ ਦੀ ਅਸੀਂ ਵੇਟ ਕਰ ਰਹੇ ਹਾਂ ਕਿ ਕਦੋਂ ਦੋਸ਼ੀਆਂ ਨੂੰ ਫੜ ਕੇ ਲਿਆਂਦੀ ਆ। ਸਾਡਾ ਕੋਈ ਸ਼ੌਂਕ ਨਹੀਂ ਇੱਥੇ ਬਹਿਣਾ, ਅਸੀਂ ਸਿਰਫ ਦੋਸ਼ੀਆਂ ਨੂੰ ਫੜਾਉਣਾ ਚਾਹੁੰਦੇ ਹਾਂ। ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜ ਲਓ, ਨਹੀਂ ਤਾਂ ਜੇ ਸਾਡੇ ਸਟੇਟ ਪ੍ਰੈਜ਼ੀਡੈਂਟ ਸਾਹਿਬ ਜਾਂ ਸਾਡੀ ਸਟੇਟ ਬਾਡੀ ਨੇ ਕੋਈ ਵੀ ਸਾਨੂੰ ਹੁਕਮਨਾਮਾ ਜਾਰੀ ਕਰ ਦਿੱਤਾ, ਕਿਸੇ ਤਰ੍ਹਾਂ ਦਾ ਵੀ ਸਾਨੂੰ ਐਜੀਟੇਸ਼ਨ ਲਈ ਕਿਹਾ, ਤਾਂ ਮਜਬੂਰਨ ਫਿਰ ਸਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਸਖਤ ਤੋਂ ਸਖਤ ਵੀ ਸਟੈਪ ਲੈਣਾ ਪਿਆ ਤਾਂ ਬਾਬਾ ਸਾਹਿਬ ਦੇ ਸਨਮਾਨ ਦੇ ਲਈ ਅਸੀਂ ਤਿਆਰ ਬਰ ਤਿਆਰ ਬੈਠੇ ਹਾਂ।
ਇਹ ਜਿਹੜਾ ਪੰਨੂ ਹੈ, ਉਹਨੇ ਕਿਹੜੀ ਸ਼ਬਦਾਵਲੀ ਮਾੜੀ ਵਰਤੀ ਹੈਗੀ ਆ?
ਦੇਖੋ, ਬਾਬਾ ਸਾਹਿਬ ਨੂੰ ਉਹਨੇ ਰਾਖਸ਼ ਤੱਕ ਦਾ ਸੰਬੋਧਨ ਕੀਤਾ ਔਰ ਸਮੁੱਚੇ ਮਨੁੱਖਤਾ ਦੇ ਦਰਦੀ ਸਤਿਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਨੂੰ ਅਸੀਂ ਸਤਿਕਾਰ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਹਾਂ, ਉਹਨੇ ਉਸ ਉਸ ਆਪਣੀ ਵੀਡੀਓ ਵਿੱਚ ਵੀ ਗੁਰੂ ਸਾਹਿਬ ਨੂੰ ਵੀ ਮੰਦਾ ਬੋਲਿਆ ਕਿ ਤੁਹਾਡਾ ਗੁਰੂ ਭਗਤ ਰਵਿਦਾਸ ਆ, ਭਗਤ ਰਵਿਦਾਸ ਆ, ਉਹਦੀਆਂ ਫੋਟੋਆਂ ਲਾਓ, ਅਸੀਂ ਅੰਬੇਡਕਰ ਦੀ ਚੌਦਾਂ ਅਪ੍ਰੈਲ ਨੂੰ ਇਸ ਦੇਸ਼ ਦੇ ਵਿੱਚੋਂ ਸਟੈਚੂ ਹਟਾ ਦੇਵਾਂਗੇ। ਮੈਂ ਕਹਿੰਦਾ ਸਟੈਚੂ ਹਟਾਉਣ ਦੀ ਤਾਂ ਦੂਰ ਦੀ ਗੱਲ ਆ ਕਿ ਉਹ ਲਾਈਨ ਮਾਰ ਕੇ ਆਵੇ, ਬਾਬਾ ਸਾਹਿਬ ਦੇ ਸਟੈਚੂ ਨੂੰ ਉਂਗਲ ਤੱਕ ਲਾ ਕੇ ਦਿਖਾਵੇ, ਬਾਬਾ ਸਾਹਿਬ ਦੇ ਅਨੁਯਾਈ ਉਹਦੇ ਗੁੱਟ ਜਿਹੜੇ ਉਹ ਅਲੱਗ ਕਰ ਦੇਣਗੇ। ਇੱਦਾਂ ਦਾ ਕੋਈ ਕਿਸੇ ਵੀ ਤਰ੍ਹਾਂ ਦਾ ਅਸੀਂ ਜਿਹੜਾ ਅਪਮਾਨ ਆ ਉਹ ਬਾਬਾ ਸਾਹਿਬ ਦਾ ਸਹਿਣ ਨਹੀਂ ਕਰਾਂਗੇ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਸਿੱਖੀਜ਼ਮ ਹੈ, ਅਸੀਂ ਹਰ ਵਿਆਹ ਸ਼ਾਦੀ ਖੁਸ਼ੀ ਗਮੀ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਕਰਦੇ ਹਾਂ ਤੇ ਸਿੱਖ ਤੇ ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਦਲਿਤ ਤੇ ਜਿਹੜਾ ਜ਼ਿਮੀਂਦਾਰ ਭਾਈਚਾਰਾ ਹੈਗਾ, ਤੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਇਦਾਂ ਦੇ ਪੈਦਾ ਕੀਤੇ ਜਾ ਰਹੇ ਨੇ, ਇਹ ਬੜੀ ਮਾੜੀ ਗੱਲ ਹੈਗੀ। ਸਾਡਾ ਤਾਂ ਇੱਥੇ ਬੜਾ ਨੌ ਮਾਸ ਦੇ ਰਿਸ਼ਤੇ ਦੀ ਗੱਲ ਹੈਗੀ। ਨਾਲ ਹੁਣ ਕੀ ਕਹਿਣਾ ਚਾਹੋਗੇ, ਕੱਲ੍ਹ ਦਾ ਇੱਥੇ ਕੋਈ ਸਿੱਖ ਭਾਈਚਾਰੇ ਚੋਂ ਵੀ ਕੋਈ ਆਇਆ ਕਿ ਨਹੀਂ ਅਜੇ ਤੱਕ?
ਦੇਖੋ, ਬਹੁਤ ਸਾਰੇ ਅਸੀਂ ਅਸੀਂ ਵੀ ਆਪਣੇ ਆਪ ਨੂੰ ਜਿਹੜੇ ਜਦੋਂ ਅਸੀਂ ਵਿਆਹ ਸ਼ਾਦੀਆਂ ਰੀਤੀ ਰਿਵਾਜ ਆ ਜਿਹੜੇ ਉਹ ਸਿੱਖ ਰੀਤੀ ਰਿਵਾਜਾਂ ਨਾਲ ਕਰਦੇ ਹਾਂ, ਤਾਂ ਅਸੀਂ ਵੀ ਇਸ ਆਪਣੇ ਆਪ ਨੂੰ ਸਿੱਖ ਹੀ ਮੰਨ ਰਹੇ ਹਾਂ। ਪਰ ਜਿਹੜਾ ਪੰਨੂ ਆ ਉਹ ਇੱਕ ਜਾਅਲੀ ਸਿੱਖ ਹੈ, ਉਹ ਸਿੱਖ ਹੀ ਨਹੀਂ ਹੈ। ਨਾ ਤਾਂ ਉਹਨੇ ਕੇਸ ਰੱਖੇ ਹੋਏ ਆ ਔਰ ਦਾੜ੍ਹੀ ਵੀ ਉਹ ਕਟਵਾਉਂਦਾ। ਉਹ ਉਹ ਤਾਂ ਇੱਕ ਆਰ ਐਸ ਐਸ ਦਾ ਵਿਅਕਤੀ, ਏਜੰਸੀਆਂ ਦਾ ਬੰਦਾ ਆ ਔਰ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਸਿੱਖ ਔਰ ਦਲਿਤ ਉਹਨੂੰ ਆਪਸ ਵਿੱਚ ਵੰਡਣਾ ਚਾਹੁੰਦਾ। ਮੈਂ ਸਿਰਮੌਰ ਸਿੱਖਾਂ ਸਿੱਖ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਇੱਦਾਂ ਦੀਆਂ ਸਾਜ਼ਿਸ਼ਾਂ ਤੋਂ ਬਚੀਏ ਆਪਾਂ। ਔਰ ਮੈਂ ਉਹਨਾਂ ਨੂੰ ਜਿਹੜੇ ਅਸਲੀ ਸਿੱਖ ਆ ਉਹ ਸਾਨੂੰ ਸਮਰਥਨ ਦੇ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਧਰਨੇ ਦੇ ਵਿੱਚ ਆ ਕੇ ਇਹ ਜਿਹੜਾ ਪੰਨੂ ਆ, ਜਿਹੜਾ ਸਮਾਜ ਦੇ ਵਿੱਚ ਗੰਧਲਾਪਨ ਪੈਦਾ ਕਰਨਾ ਚਾਹੁੰਦਾ, ਉਹਦੇ ਖਿਲਾਫ ਜਿਹੜੀ ਜਿਹੜੀ ਉਹ ਗੱਲ ਆ ਉਹ ਆਪਣੀ ਉਹ ਆ ਕੇ ਆਪ ਦੱਸਣ ਕਿ ਇਹ ਸਾਡਾ ਸਿੱਖ ਭਾਈਚਾਰੇ ਦਾ ਹੈ ਹੀ ਨਹੀਂਗਾ, ਇਹ ਤਾਂ ਬਸ ਸਿੱਖਾਂ ਨੂੰ ਬਦਨਾਮ ਕਰਨ ਲਈ ਮਖੌਟਾ ਪਾਇਆ ਹੋਇਆ ਉਹਨੇ ਸਿੱਖਾਂ ਦਾ।
ਸਿੱਖ ਭਾਈਚਾਰੇ ਨੂੰ ਅੱਗੇ ਆਉਣਾ ਚਾਹੀਦਾ ਵੀ ਇੱਕ ਪਾਸੇ ਅਸੀਂ ਸਾਰੇ ਗੁਰੂਆਂ ਦਾ ਸਨਮਾਨ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਸਾਰੇ ਗੁਰੂ ਸਾਹਿਬਾਨਾਂ ਦਾ ਸਨਮਾਨ ਕਰਦੇ ਹਾਂ, ਪਰ ਉਹ ਕਹਿ ਰਿਹਾ ਕਿ ਤੁਹਾਡਾ ਗੁਰੂ ਕੱਲਾ ਗੁਰੂ ਰਵਿਦਾਸ, ਵੈਸੇ ਗੁਰੂ ਨਹੀਂ ਵਰਤਿਆ ਉਹਨੇ ਵੀ ਗੁਰੂ ਰਵਿਦਾਸ ਹੈ, ਭਗਤ ਰਵਿਦਾਸ ਉਹਨਾਂ ਨੇ ਕਿਹਾ ਹੈਗਾ ਵੀ ਸਾਨੂੰ ਇੱਕ ਤੋੜਿਆ ਜਾ ਰਿਹਾ ਤੇ ਸਿੱਖ ਸਿੱਖੀਜ਼ਮ, ਸਿੱਖ ਮੰਨਣ ਵਾਲੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਵੀ ਆਪਣੇ ਬਿਆਨ ਜਾਰੀ ਕਰਨੇ ਚਾਹੀਦੇ ਵੀ ਬਹੁਤ ਮਾੜੀ ਗੱਲ ਹੈਗੀ ਆ। ਸਮਾਜ ਦੇ ਵਿੱਚ ਇਹਦੇ ਨਾਲ ਕਿਤੇ ਨਾ ਕਿਤੇ ਖਟਾਸ ਪੈਦਾ ਹੁੰਦੀ, ਉਹ ਵੀ ਵੱਡੇ ਪੱਧਰ ਤੇ।
ਬਿਲਕੁਲ, ਜਿਹੜਾ ਆ ਉਹ ਤੁਹਾਡੀ ਗੱਲ ਦਰੁਸਤ ਆ ਕਿ ਸਿੱਖ ਸਮਾਜ ਨੂੰ ਮੂਹਰੇ ਆ ਕੇ ਜਿਹੜੇ ਉਹਨਾਂ ਦੇ ਬੁੱਧੀਮਾਨ ਆ ਜਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਆ, ਉਹਨਾਂ ਨੂੰ ਆਪਣਾ ਬਿਆਨ ਜਿਹੜਾ ਜ਼ਰੂਰ ਦੇਣਾ ਚਾਹੀਦਾ ਕਿ ਜਿਹੜਾ ਦਲਿਤ ਔਰ ਸਿੱਖ ਅਸੀਂ ਇਕੱਠੇ ਆ। ਔਰ ਦੂਸਰੀ ਗੱਲ ਆ ਕਿ ਇਹ ਸਿੱਖੀ ਦਾ ਫੈਲਾਅ ਕਰਨ ਦੇ ਲਈ ਨਹੀਂ ਪੰਨੂ ਕੰਮ ਕਰ ਰਿਹਾ, ਸਿੱਖੀ ਨੂੰ ਦਾ ਨੁਕਸਾਨ ਕਰਨ ਲਈ ਕੰਮ ਕਰ ਰਿਹਾ। ਸਾਨੂੰ ਵੱਖਰਾ ਇਸ ਕਰਕੇ ਕਰ ਰਿਹਾ ਕਿ ਸਿੱਖੀ ਦਾ ਨੁਕਸਾਨ ਹੋਵੇ ਔਰ ਸਿੱਖੀ ਜਿਹੜੀ ਆ ਕਮਜ਼ੋਰ ਹੋ ਜਾਵੇ, ਕਿਉਂਕਿ ਅਸੀਂ ਤਾਂ ਆਪਣੇ ਆਪ ਨੂੰ ਸਿੱਖ ਮੰਨ ਰਹੇ ਹਾਂ, ਸਿੱਖ ਰੀਤੀ ਰਿਵਾਜ਼ਾਂ ਨਾਲ ਸਾਰੇ ਕਰਦੇ ਹਾਂ ਸਮਾਗਮ। ਉਹ ਸਾਨੂੰ ਦੂਰ ਕਰ ਰਿਹਾ ਸਿੱਖੀ ਤੋਂ। ਉਹ ਗੁਰੂ ਗ੍ਰੰਥ ਸਾਹਿਬ ਤੋਂ ਨੂੰ ਵੱਖ-ਵੱਖ ਹਿੱਸਿਆਂ ਵਿੱਚ ਵੰਡਣਾ ਚਾਹੁੰਦਾ ਕਿ ਭਗਤ ਰਵਿਦਾਸ ਤੁਹਾਡਾ ਆ, ਸੈਣ ਤੁਹਾਡਾ ਆ। ਉਹ ਇੱਕ ਕਿਉਂਕਿ ਅਸੀਂ ਜਿਸ ਰਹਿਬਰ ਨੇ, ਜਿਸ ਮਹਾਂਪੁਰਸ਼ ਨੇ ਸਾਡੀ ਪਾਰਟੀ ਬਣਾਈ, ਬਹੁਜਨ ਸਮਾਜ ਪਾਰਟੀ, ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ, ਉਹਨਾਂ ਨੇ ਤਾਂ ਪਾਰਲੀਮੈਂਟ ਵਿੱਚ ਇਹ ਗੱਲ ਕਹੀ ਸੀ ਕਿ ਮੇਰਾ ਚੋਣ ਮੈਨੀਫੈਸਟੋ ਹੀ ਗੁਰੂ ਗ੍ਰੰਥ ਸਾਹਿਬ ਆ, ਕਿ ਮਾਨਸ ਕੀ ਸਭ ਜਾਤ ਏਕ, ਇੱਕ ਪਿਤਾ ਏਕਸ ਕੇ ਹਮ ਬਾਰਕ, ਕਿ ਮੈਂ ਇਸ ਦੇਸ਼ ਦੇ ਵਿੱਚ ਉਹ ਗੁਰੂ ਗ੍ਰੰਥ ਸਾਹਿਬ ਨੂੰ ਹੀ ਲਾਗੂ ਕਰਨਾ ਚਾਹੁੰਦਾ ਸਮੁੱਚਾ। ਔਰ ਸਾਡੀ ਪਾਰਟੀ ਦਾ ਨਾਮ ਵੀ ਬਹੁਜਨ ਸਮਾਜ ਪਾਰਟੀ ਆ, ਨਾ ਕਿ ਕਿਸੇ ਜਾਤੀ ਵਿਅਕਤੀ ਦੀ ਪਾਰਟੀ ਆ। ਪੂਰੇ ਸਮਾਜ ਨੂੰ ਇੱਕ ਬੁੱਕਲ ਦੇ ਵਿੱਚ ਲੈਣ ਦਾ ਪ੍ਰੋਗਰਾਮ ਸੀ ਸਾਹਿਬ ਕਾਂਸ਼ੀ ਰਾਮ ਸਾਹਿਬ ਦਾ, ਔਰ ਅਸੀਂ ਉਹਦੇ ਆਧਾਰ ਤੇ ਹੀ ਕੰਮ ਕਰਦੇ ਹਾਂ। ਔਰ ਜਿਹੜਾ ਪੰਨੂ ਆ, ਉਹ ਸਿੱਖੀ ਨੂੰ ਢਾਹ ਲਾ ਰਿਹਾ। ਮੈਂ ਸਿੱਖ ਸਮਾਜ ਨੂੰ ਫਿਰ ਇੱਕ ਵਾਰ ਬੇਨਤੀ ਕਰਦਾ ਕਿ ਉਹ ਖੁੱਲ੍ਹੇਆਮ ਆ ਕੇ ਇਸ ਧਰਨੇ ਪ੍ਰਦਰਸ਼ਨ ਦਾ ਸਮਰਥਨ ਕਰਕੇ ਜਿਹੜਾ ਸਿੱਖੀ ਦਾ ਘਾਣ ਕਰਦਾ ਪੰਨੂ, ਉਹਨੂੰ ਭਾਰਤ ਸਰਕਾਰ ਤੋਂ ਮੰਗ ਕਰੀਏ ਆਪਾਂ ਇਕੱਠੇ ਹੋ ਕੇ ਕਿ ਇਹਨੂੰ ਲਿਆ ਕੇ ਅਮਰੀਕਾ ਤੋਂ ਭਾਰਤ ਦੀ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਸਕੇ, ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਏਕਤਾ ਨੂੰ ਕਿਸੇ ਵੀ ਤਰ੍ਹਾਂ ਭੰਗ ਨਾ ਕਰ ਸਕੇ।
ਜੀ, ਜਿੱਥੇ ਕਿ ਬਹੁਜਨ ਸਮਾਜ ਪਾਰਟੀ ਦੀ ਅਗਵਾਈ ਦੇ ਵਿੱਚ ਇਹ ਧਰਨਾ ਪ੍ਰੋਟੈਸਟ ਚੱਲ ਰਿਹਾ ਹੈਗਾ, ਬਹੁਜਨ ਸਮਾਜ ਨੂੰ ਕੀ ਸੱਦਾ ਦੇਣਾ ਚਾਹੋਗੇ ਕਿ ਬਾਬਾ ਸਾਹਿਬ ਦੇ ਜਿਹੜੇ ਫੋਲੋਵਰ ਹੈਗੇ, ਬਾਬਾ ਸਾਹਿਬ ਨੂੰ ਸਾਰੇ ਪਿਆਰ ਕਰਦੇ ਆ?
ਦੇਖੋ, ਮੈਂ ਸਮੁੱਚੇ ਗੁਰੂ ਰਵਿਦਾਸ ਸਭਾਵਾਂ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਭਾਵਾਂ ਔਰ ਭਗਵਾਨ ਵਾਲਮੀਕ ਸਭਾਵਾਂ, ਸਮੁੱਚੀਆਂ ਜਿਹੜੀਆਂ ਇਨਸਾਫ ਪਸੰਦ ਸਭਾਵਾਂ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਜਿਹੜਾ ਹਮਲਾ ਉਹ ਡਾਕਟਰ ਅੰਬੇਡਕਰ ਤੇ ਨਹੀਂ ਹੋਇਆ, ਇਹ ਹਮਲਾ ਦੇਸ਼ ਤੇ ਹੋਇਆ, ਇਹ ਹਮਲਾ ਭਾਰਤ ਦੇ ਸੰਵਿਧਾਨ ਤੇ ਹੋਇਆ। ਜੇਕਰ ਭਾਰਤ ਦੇ ਸੰਵਿਧਾਨ ਤੇ ਹਮਲਾ ਹੋਇਆ ਤਾਂ ਸਾਡੇ ਦੇਸ਼ ਤੇ ਹਮਲਾ ਹੋਇਆ, ਔਰ ਅਸੀਂ ਇਸ ਦੇਸ਼ ਦੇ ਵਾਸੀ ਹਾਂ। ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਸ ਧਰਨੇ ਦਾ ਸਮਰਥਨ ਕਰਨਾ ਚਾਹੀਦਾ ਤਾਂ ਕਿ ਆਪਾਂ ਦੋਸ਼ੀਆਂ ਨੂੰ ਜਿਹੜਾ ਫੜ ਸਕੀਏ। ਔਰ ਦੂਸਰੀ ਮੇਰੀ ਬੇਨਤੀ ਆ ਕਿ ਹੁਣੇ ਹੁਣ ਮੈਂ ਪੀਟੀਸੀ ਵੀ ਦੇਖ ਰਿਹਾ ਸੀ ਕਿ ਬੀਜੇਪੀ ਦਾ ਐਸਸੀ ਕਮਿਸ਼ਨ ਦਾ ਸਾਬਕਾ ਚੇਅਰਮੈਨ ਔਰ ਸਾਬਕਾ ਪ੍ਰਧਾਨ ਬੀਜੇਪੀ ਦਾ ਵਿਜੇ ਸਾਂਪਲਾ, ਉਹ ਕਹਿ ਰਿਹਾ ਵੀ ਜੇ ਡਾਕਟਰ ਅੰਬੇਡਕਰ ਸਾਹਿਬ ਦੇ ਸਟੈਚੂ ਨੂੰ ਚੌਦਾਂ ਤਰੀਕ ਨੂੰ ਤੋੜਨਾ, ਜਿੱਥੇ ਨਿੰਦਾ ਹੋਈ ਆ, ਮੈਂ ਉਸ ਜਗ੍ਹਾ ਤੇ ਜਾਊਂਗਾ। ਮੈਂ ਉਹਨੂੰ ਵੀ ਬੇਨਤੀ ਕਰਦਾ ਕਿ ਭਾਈ ਤੂੰ ਮੋਦੀ ਕੋ ਜਾ, ਮੋਦੀ ਕੋ ਜਾ ਕੇ ਬੇਨਤੀ ਕਰ ਕਿ ਪੰਨੂ ਨੂੰ ਅਮਰੀਕਾ ਤੋਂ ਲੈ ਕੇ ਆਵੇ। ਬਾਬਾ ਸਾਹਿਬ ਦਾ ਸਨਮਾਨ, ਬਾਬਾ ਸਾਹਿਬ ਦਾ ਸੁਰੱਖਿਆ ਉਹ ਅਸੀਂ ਕਰਨਾ ਜਾਣਦੇ ਹਾਂ। ਜੇ ਤੁਸੀਂ ਜੇ ਤੁਸੀਂ ਸਰਕਾਰ 'ਚ ਹੁੰਦੇ ਵੀ ਇਹ ਸੋਚੋ ਕਿ ਮੈਂ ਚੌਦਾਂ ਅਪ੍ਰੈਲ ਨੂੰ ਉੱਥੇ ਰਾਖੀ ਕਰੂੰਗਾ, ਸਰਕਾਰ ਦਾ ਕੰਮ ਤਾਂ ਹੁੰਦਾ ਪਹਿਲਾਂ ਹੀ ਕਲਿਆਣ ਕਰਨਾ ਲੋਕਾਂ ਦਾ।
ਉਹਨੂੰ ਮੈਂ ਬੇਨਤੀ ਕਰਦਾ ਕਿ ਤੂੰ ਮੋਦੀ ਕੋ ਜਾ, ਬਾਬਾ ਸਾਹਿਬ ਕੋ ਆਉਣ ਦੀ ਤੈਨੂੰ ਜ਼ਰੂਰਤ ਨਹੀਂ, ਤੂੰ ਮੋਦੀ ਕੋ ਜਾ ਕੇ ਪ੍ਰੋਗਰਾਮ ਬਣਾ, ਮੋਦੀ ਤੋਂ ਮੰਗ ਕਰ ਕਿ ਪੰਨੂ ਨੂੰ ਅਮਰੀਕਾ ਤੋਂ ਲਿਆ ਕੇ ਜੇਲ੍ਹ 'ਚ ਸੁੱਟਿਆ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਜਿਵੇਂ ਜਿਵੇਂ ਪ੍ਰੋਟੈਸਟ ਚੱਲਦਾ, ਉਵੇਂ ਉਵੇਂ ਤੁਹਾਡੇ ਜਿਹੜੇ ਵਿਚਾਰ ਹੈ ਉਹ ਲੈਂਦੇ ਰਵਾਂਗੇ। ਜੈ ਭੀਮ ਜੀ।
ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਇਹ ਪ੍ਰੋਟੈਸਟ ਲਗਭਗ ਇਸੇ ਤਰੀਕੇ ਦੇ ਨਾਲ ਲਗਾਤਾਰ ਚੱਲਦਾ ਰਹੇਗਾ। ਕੱਲ ਸਵੇਰ ਤੋਂ ਇੱਥੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਫੋਲੋਵਰ ਵਾਰਸ ਉਹ ਇੱਥੇ ਸਟੈਚੂ ਦੇ ਕੋਲ ਪਹੁੰਚੇ ਹੋਏ ਨੇ। ਪੱਕਾ ਧਰਨਾ ਲੱਗ ਚੁੱਕਾ। ਇਹ ਧਰਨਾ ਉਹਨਾਂ ਚਿਰ ਇਹਨਾਂ ਦੇ ਕਹਿਣ ਦੇ ਮੁਤਾਬਕ ਜਾਰੀ ਰਹੇਗਾ ਜਿੰਨਾ ਚਿਰ ਇਹ ਸ਼ਰਾਰਤ ਕਰਨ ਵਾਲੇ ਲੋਕ ਜਿਹੜੇ ਆ ਉਹ ਫੜੇ ਨਹੀਂ ਜਾਂਦੇ। ਜੈ ਭੀਮ।